ਸਭ ਤੋਂ ਪਹਿਲਾਂ ਡਿਸਟ੍ਰਿਕਟ ਪਟਿਆਲਾ ਦੇ ਸਾਰੇ ਮੀਡੀਆ ਸਾਥੀਆਂ ਦਾ, ਖਾਸ ਕਰਕੇ print media, electronic media, social media, media ਦੇ ਮੀਡੀਆ ਦੇ ਡਿਜੀਟਲ ਮੀਡੀਆ ਮੀਡੀਆ ਦੇ ਸਾਰੇ ਪਲੇਟਫਾਰਮ ਤੋਂ ਆਏ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ 'ਚ welcome, ਸਵਾਗਤ ਆ। ਮੇਰੇ ਨਾਲ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਟਿਆਲਾ ਦੀ ਸਮੁੱਚੀ ਟੀਮ, ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਜੀ, M L A Samana, ex cabinet minister Punjab, Sardar Harchand Singh Barsat ji, chairman Mandi board Punjab, Kundan Gogia ji, mayor Patiala, Sardar Baljinder Singh Dhillon ji, Lok Sabha incharge Patiala, Tajinder Mehta ji, chairman planning board Patiala, Meghchand ਜੋੜੇ ਸ਼ੇਰ ਮਾਜਰਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਜਿਹੜੇ ਮੇਰੇ ਪਿੱਛੇ ਖੜੇ ਨੇਗੇ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੇਨ ਮਕਸਦ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੁਆਰਾ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਪੰਜਾਬ ਦੇ ਉਸ ਆਵਾਮ ਦੇ ਨਾਲ, ਜਿਹੜਾ ਮੈਂ ਸਮਝਦਾ ਸਰਕਾਰ ਦੇ ਨੀਤੀਆਂ ਦੇ ਕਾਰਨ ਰੋਜੀ ਰੋਟੀ ਖਾਂਦਾ ਸੀ, ਆਪਦਾ ਪੇਟ ਭਰਦਾ ਸੀਗਾ, ਉਹਦੀ ਇਨਫੋਰਮੇਸ਼ਨ ਦੇਣ ਲਈ ਅੱਜ ਅਸੀਂ ਇਕੱਤਰ ਹੋਏ ਹਾਂ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਬੱਤੀ ਲੱਖ ਬੱਤੀ ਲੱਖ ਜਿਹੜੇ ਕਾਰਡ ਨੇਗੇ, ਰਾਸ਼ਨ ਕਾਰਡ ਨੇ ਜਿਹੜੇ ਜਿਹੜੇ ਬੀਪੀਐਲ ਦੇ ਕਾਰਡ ਨੇ, ਜਿਹੜੇ ਆਟਾ ਦਾਲ ਸਕੀਮ ਦੇ ਕਾਰਡ ਨੇ ਜਿਹੜੇ, ਉਹ ਸੈਂਟਰ ਸਰਕਾਰ ਨੇ ਕਿਵੇਂ ਕੱਟੇ ਨੇ। ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਆ। ਦੇਸ਼ ਜਾਣਦਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਤਾਂ ਉਸ ਤਿੰਨ ਕਾਲੇ ਕਾਨੂੰਨਾਂ ਦਾ ਪੰਜਾਬ ਦੇ ਲੋਕਾਂ ਨੇ ਡਟ ਕੇ ਵਿਰੋਧ ਕੀਤਾ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਆੜ੍ਹਤੀਆ, ਪੰਜਾਬ ਦਾ ਵਪਾਰੀ, ਪੰਜਾਬ ਦਾ ਗਰੀਬ ਵਰਗ, ਹਰ ਵਰਗ ਜਿਹੜਾ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਿਆ। ਅੱਜ ਉਹੀ ਕਿੜ, ਅੱਜ ਉਹੀ ਬਦਲਾਖੋਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਆਵਾਮ ਤੋਂ ਲੈ ਰਹੀ ਆ, ਪੰਜਾਬ ਦੇ ਲੋਕਾਂ ਤੋਂ ਲੈ ਰਹੀ ਆ। ਇੱਕ ਪਾਸੇ ਕਹਿ ਰਹੀ ਆ ਕਿ ਅਸੀਂ ਕੇਂਦਰ ਦੀਆਂ ਸਕੀਮਾਂ ਦਾ ਲਾਭ ਦੇਣ ਦੇ ਲਈ ਲੋਕਾਂ ਜਾ ਰਹੇ ਹਾਂ ਔਰ ਦੂਸਰੇ ਪਾਸੇ ਲੋਕਾਂ ਦਾ ਨਿੱਜੀ ਡਾਟਾ, ਲੋਕਾਂ ਦਾ ਪਰਸਨਲ ਡਾਟਾ ਕਲੈਕਟ ਕੀਤਾ ਜਾ ਰਿਹਾ, ਜਿਹੜੀ ਕਿ ਮੈਂ ਸਮਝਦਾ ਭਾਰਤ ਸਰਕਾਰ ਦੁਆਰਾ ਬਣਾਏ ਐਕਟ ਦੀ ਉਲੰਘਣਾ ਕੀ। Personal data protection act ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਵੀਹ ਸੌ ਤੇਈ ਇਹ ਗੱਲ ਕਹਿੰਦਾਗਾ ਕਿ ਤੁਸੀਂ ਕਿਸੇ ਦਾ ਡਾਟਾ ਜਿਹੜਾ ਕਲੈਕਟ ਨਹੀਂ ਕਰ ਸਕਦੇ, ਨਾ ਹੀ ਕਿਸੇ ਦਾ ਆਧਾਰ ਕਾਰਡ ਲੈ ਸਕਦੇ ਉਹਦੀ ਵਿਦਆਊਟ ਉਹਦੀ ਕੰਸੈਂਟ, ਨਾ ਹੀ ਤੁਸੀਂ ਉਹਦਾ ਅਕਾਊਂਟ ਨੰਬਰ ਲੈ ਸਕਦੇ ਹੋ, ਨਾ ਹੀ ਤੁਸੀਂ ਉਹਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਪਰ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਉਤਾਰੂ ਹੋਈ ਖੜੀ ਆ ਕਿ ਕਿਸ ਤਰ੍ਹਾਂ ਪੰਜਾਬੀਆਂ ਦਾ ਡਾਟਾ ਚੋਰੀ ਕਰਕੇ, ਉਹਦੇ ਅੰਦਰ ਤੋੜ ਮਰੋੜ ਕਰਕੇ, ਉਹਦੇ ਅੰਦਰ ਜਿਹੜੀ ਫਿਕਟੀਸ਼ੀਅਸ ਨੰਬਰ ਸ਼ਾਮਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਣ। ਦੇਸ਼ ਜਾਣਦਾ, ਦੇਸ਼ ਦੇ ਅੰਦਰ ਸਾਰੀਆਂ ਸੂਬਾ ਸਰਕਾਰਾਂ ਨੂੰ ਜਿਹੜੇ ਸਾਈਬਰ ਕ੍ਰਾਈਮ ਆ, ਸਾਈਬਰ ਕ੍ਰਾਈਮ ਜਾਂ ਡਿਜੀਟਲ ਕ੍ਰਾਈਮ ਜਿਹੜਾ, ਉਹਦੇ ਲਈ ਇੱਕ ਵੱਖਰੇ ਪੁਲਿਸ ਸਟੇਸ਼ਨ ਬਣਾਉਣੇ ਪਏ ਨੇ। ਕਿਉਂ ਬਣਾਉਣੇ ਪਏ ਨੇਗੇ? ਕਿ ਅੱਜ ਡਿਜੀਟਲ ਦਾ ਜ਼ਮਾਨਾ ਗਾ, ਦੁਨੀਆ ਦੇ ਨਾਲ ਡਿਜੀਟਲ ਦੇ ਅੰਦਰ ਸਾਈਬਰ ਕ੍ਰਾਈਮ ਹੁੰਦਾਗਾ। ਤੁਹਾਡੇ ਅੰਕੜੇ ਲੈ ਕੇ ਤੁਹਾਡੀ ਆਈਡੀਜ਼ ਨੂੰ, ਤੁਹਾਡੀ ਈਵਨ ਕਿ ਮੋਬਾਈਲ ਦੀਆਂ ਆਈਡੀਜ਼ ਨੂੰ ਜਿਹੜੀਆਂ ਹੈਕ ਕਰਕੇ, ਤੁਹਾਡੇ ਬੈਂਕ ਅਕਾਊਂਟ ਹੈਕ ਕਰਕੇ, ਤੁਹਾਡੇ ਹੋਰ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਨੇਗੇ ਉਹਨਾਂ ਨੂੰ ਜਿਹੜਾ ਹੈਕ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਠੱਗੀ ਮਾਰਨ ਦਾ ਕੰਮ ਚੱਲਦਾਗਾ। ਇਸੇ ਲਈ ਸੂਬੇ ਦੀਆਂ ਸਰਕਾਰਾਂ, ਸੈਂਟਰ ਸਰਕਾਰਾਂ ਨੇ ਇਹ ਐਕਟ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬੜੀ ਨੀਚ ਹਰਕਤ ਤੇ ਉਤਰੀ ਹੋਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਕਿਰਦਾਰ ਆ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਬਣੀ ਹੋਈ ਆ। ਇਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾਗਾ ਕਿ Chandigarh ਵਰਗਾ ਉਹ ਸ਼ਹਿਰ ਜਿਹੜਾ ਹਿੰਦੁਸਤਾਨ ਦੇ ਅੰਦਰ ਨਹੀਂ, ਜਿਹਦੀ ਪੂਰੀ ਦੁਨੀਆ ਦੇ ਅੰਦਰ ਨਾਮ ਬੋਲਦਾ ਕਿ Chandigarh ਦੀ ਡੈਮੋਕ੍ਰੇਸੀ, Chandigarh ਦਾ ਜਿਹੜਾ ਪ੍ਰਸ਼ਾਸਨ ਆ ਉਹ ਸਾਰਾ ਕਿੰਨਾ ਵਧੀਆ ਹੈਗਾ, ਕਿੰਨੇ ਉੱਥੇ ਲੋਕ ਜਿਹੜੇ ਅੱਛੇ ਨੇ ਉਹ ਚੁਣੇ ਜਾਂਦੇ ਨੇ। ਪਰ ਲੇਕਿਨ ਪੂਰੇ ਦੇਸ਼ ਦੇ ਅੰਦਰ ਉਹ ਵੀਡੀਓ ਚੱਲੀਆਂ, ਔਰ ਖਾਸ ਕਰਕੇ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੇ ਮੀਡੀਆ ਦੇ ਕੈਮਰਿਆਂ ਨੇ ਉਹ ਜਿਹੜੀ ਵੋਟ ਚੋਰੀ ਹੁੰਦੀ ਆ ਉਹ ਕੈਦ ਕੀਤੀ। ਉਹ ਵੋਟ ਚੋਰੀ ਹੁੰਦੀ ਜਿਹੜੀ ਆ ਤੁਸੀਂ ਉਹਨੂੰ ਆਪਣੇ ਕੈ ਕੈਮਰਿਆਂ ਦੇ ਅੰਦਰ ਫੜਿਆ ਔਰ ਫਿਰ ਵੀ ਨਹੀਂ ਮੰਨਿਆ। ਪ੍ਰੋਟੈਸਟ ਹੋਇਆ, ਸਾਰੇ ਐਮਸੀ ਸਾਹਿਬਾਨ ਨੇ ਪ੍ਰੋਟੈਸਟ ਕੀਤਾ, ਆਮ ਆਦਮੀ ਪਾਰਟੀ ਦੀ ਟੀਮ ਨੇ ਪ੍ਰੋਟੈਸਟ ਕੀਤਾ, ਮਾਨਯੋਗ ਗਵਰਨਰ ਸਾਹਿਬ ਕੋਲੇ ਗਏ, ਕੋਈ ਗੱਲ ਨਹੀਂ ਬਣੀ, ਹਾਈ ਕੋਰਟ 'ਚ ਗਏ, ਕੋਈ ਗੱਲ ਨਹੀਂ ਬਣੀ, ਔਰ ਅਲਟੀਮੇਟਲੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਨਸਾਫ ਮਿਲਿਆ ਔਰ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਹਰ ਲਾਈ ਕਿ ਭਾਰਤੀ ਜਨਤਾ ਪਾਰਟੀ ਦੇ ਉਸ ਮੇਅਰ ਦੀ ਇਲੈਕਸ਼ਨ ਕਰਾਉਣ ਵਾਲੇ ਵਿਅਕਤੀ ਨੇ ਵੋਟ ਚੋਰੀ ਕੀਤੀ ਆ। ਇਹ ਗੱਲ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਦੇ ਜਿਸ ਦਿਨ ਇਤਿਹਾਸ ਇਤਿਹਾਸ ਲਿਖਿਆ ਜਾਊਗਾ ਉਹਦੇ ਅੰਦਰ ਇਹ ਸਪਸ਼ਟ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੇ ਵੋਟ ਚੋਰੀ ਦੀ ਸ਼ੁਰੂਆਤ Chandigarh ਦੀ ਮੇਅਰ ਦੀ ਇਲੈਕਸ਼ਨ ਤੋਂ ਕੀਤੀ।
ਮੇਅਰ ਦੀ ਇਲੈਕਸ਼ਨ ਤੋਂ ਵੋਟ ਚੋਰੀ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ Delhi ਦੀ ਵਿਧਾਨ ਸਭਾ ਦੇ ਅੰਦਰ ਪੂਰਾ ਦੇਸ਼ ਜਾਣਦਾ ਕਿ ਕਿਸ ਤਰ੍ਹਾਂ ਵੋਟਰਾਂ ਦੇ ਨਾਮ ਕੱਟੇ ਗਏ, ਕਿਸ ਤਰ੍ਹਾਂ ਨਵੇਂ ਨਾਮ ਐਂਟਰ ਕਰਵਾਏ ਗਏ ਤਾਂ ਕਿ ਵੋਟਾਂ 'ਚ ਫਾਇਦਾ ਲਿਆ ਜਾ ਸਕੇ। ਪੂਰੀ ਦੀ ਪੂਰੀ ਇਲੈਕਸ਼ਨ, ਜੇ ਮੈਂ Delhi ਦੀ ਇਲੈਕਸ਼ਨ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਿਰਫ ਔਰ ਸਿਰਫ ਦੋ ਲੱਖ ਵੋਟਾਂ ਦਾ ਫਰਕ ਆ। ਤੋਂ ਇਸ ਤੋਂ ਕਿਤੇ ਵੱਧ ਵੋਟਾਂ ਜਿਹੜੀਆਂ ਨੇਗੀਆਂ ਉਹ ਡਿਲੀਟ ਕੀਤੀਆਂ ਗਈਆਂ, ਕੱਟੀਆਂ ਗਈਆਂ, ਖਤਮ ਕੀਤੀਆਂ ਗਈਆਂ। ਔਰ ਉਹੀ ਪ੍ਰਕਿਰਿਆ, ਉਸੇ ਪ੍ਰਕਾਰ ਦੀ ਪ੍ਰਕਿਰਿਆ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਬਿਹਾਰ ਦੇ ਅੰਦਰ ਸ਼ੁਰੂ ਕੀਤੀ। ਬਿਹਾਰ ਦੇ ਅੰਦਰ ਵੀ ਜਿਹੜਾ ਡਾਟਾ ਸੀਗਾ, ਪਹਿਲਾਂ ਡਾਟਾ ਕਲੈਕਟ ਕੀਤਾ, ਫਿਰ ਡਾਟੇ ਦੇ ਨਾਲ ਛੇੜਛਾੜ ਕੀਤੀ, ਉਹਦੇ ਅੰਕੜਿਆਂ ਦੇ ਨਾਲ ਛੇੜਛਾੜ ਕੀਤੀ, ਉਹਨਾਂ ਦੇ ਨਾਮ ਡਿਲੀਟ ਕੀਤੇ ਗਏ। ਫਿਰ ਕਿਹਾ ਗਿਆ ਕਿ ਹਾਂਜੀ, ਇਹ ਵੋਟਰ ਇੱਥੇ ਰਹਿੰਦਾ ਨਹੀਂ, ਇਹ ਬੰਦਾ ਵਿਅਕਤੀ ਇੱਥੇ ਰਹਿੰਦਾ ਨਹੀਂ, ਕਿਉਂਕਿ ਤੁਸੀਂ ਫਜ਼ਿੰਗ ਕੀ ਕਰਨੀ ਆ, ਤੁਸੀਂ ਡਾਟੇ 'ਚ ਕਰੈਕਟ ਕੀ ਕਰਨਾ, ਤੁਹਾਡਾ ਇੱਕ ਡਿਜਿਟ ਜਿੱਥੇ ਦੋ ਇੱਕ ਲਿਖਿਆ ਦੋ ਬਣਾ ਦਿਓ, ਜਿੱਥੇ ਚਾਰ ਲਿਖਿਆ ਉਹਨੂੰ ਪੰਜ ਬਣਾ ਦਿਓ, ਜਿੱਥੇ ਕੁਝ ਹੋਰ ਲਿਖਿਆ ਉਹਨੂੰ ਥੋੜਾ ਉਹ ਕਰ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਉੱਥੇ ਡਾਟੇ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹ ਕੰਮ ਕੀਤਾ, ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਨੂੰ ਜਿਹੜਾ ਇੰਟਰਫੀਅਰ ਕਰਨਾ ਪਿਆ। ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਸਾਹਮਣੇ ਆਈ, Parliament 'ਚ ਗੱਲ ਚੱਲੀ, ਦੇ ਬਿਹਾਰ ਦੀਆਂ ਗਲੀਆਂ 'ਚ ਗੱਲ ਚੱਲੀ, ਦੇਸ਼ ਦੇ ਅੰਦਰ ਇਸ ਗੱਲ ਦੀ ਗੱਲ ਚੱਲੀ ਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਲੋਕਤੰਤਰ ਦੇ ਲਈ ਖਤਰਾ। ਹੁਣ ਉਸੇ ਪ੍ਰਕਾਰ ਦੀ ਪ੍ਰਕਿਰਿਆ, ਉਸੇ ਪ੍ਰਕਾਰ ਦਾ ਇੱਕ ਮੈਂ ਸਮਝਦਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਕੁਝ ਵਿਅਕਤੀ ਬਿਠਾ ਲਏ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਕਿ ਤੁਹਾਡੇ ਕਾਰਡ ਭਰੀਏ, ਲਿਆਓ ਤੁਹਾਡਾ ਆਹ ਕਰੀਏ। ਉਹਨਾਂ ਤੋਂ ਪੈਨ ਕਾਰਡ ਲਏ ਜਾ ਰਹੇ ਨੇ, ਉਹਨਾਂ ਤੋਂ ਅਕਾਊਂਟ ਨੰਬਰ ਲਏ ਜਾ ਰਹੇ ਨੇ, ਉਹਨਾਂ ਤੋਂ ਸਾਰਾ ਡਾਟਾ ਕਲੈਕਟ ਕੀਤਾ ਜਾ ਰਿਹਾ, ਜਦਕਿ ਅਥੈਂਟੀਕੇਟ ਉਹਨਾਂ ਦੇ ਵਿੱਚ ਕੋਈ ਵੀ ਵਿਅਕਤੀ ਉਹ ਨਹੀਂ ਜਿਹੜਾ ਕਿ ਲਾਇਸੈਂਸ ਹੋਲਡਰ ਹੋਵੇ। ਆਹ ਜਿਹੜਾ ਐਕਟ ਹੈਗਾ, ਇਹ ਕਹਿੰਦਾ ਕਿ ਤੁਹਾਨੂੰ ਲਾਇਸੈਂਸ ਲੈਣਾ ਪਊ। ਇਹ ਐਕਟ ਮੇਰਾ ਨਹੀਂ ਬਣਾਇਆ, ਇਹ ਐਕਟ ਤੁਹਾਡਾ ਨਹੀਂ ਬਣਾਇਆ, ਇਹ ਐਕਟ ਪੰਜਾਬ ਸਰਕਾਰ ਨੇ ਨਹੀਂ ਬਣਾਇਆ, ਇਹ ਐਕਟ ਗਵਰਨਮੈਂਟ ਆਫ India ਨੇ ਬਣਾਇਆ ਗਿਆ। ਇਹ ਐਕਟ ਕਹਿੰਦਾਗਾ ਕਿ ਤੁਸੀਂ ਕੋਈ ਵੀ ਡਿਜੀਟਲ ਡਾਟਾ ਇਕੱਠਾ ਕਰਨਾਗਾ ਤਾਂ ਤੁਹਾਨੂੰ ਕੰਪੀਟੈਂਟ ਅਥਾਰਟੀ ਤੋਂ ਲਾਇਸੈਂਸ ਲੈਣਾ ਹੋਊਗਾ। ਲਾਇਸੈਂਸ ਲੈ ਕੇ ਤੁਸੀਂ ਪੰਜਾਬ ਸਕੀਮਾਂ, ਪੰਜਾਬ ਪੰਜਾਬ ਸਕੀਮਾਂ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਬਹੁਤ ਸਾਰੀਆਂ ਜਿਹੜੀਆਂ ਤੁਸੀਂ ਘਰ ਬੈਠੇ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਸਕਦੇ ਹੋ, ਜਿਹੜੀਆਂ ਨੈਸੈਸਰੀ ਫਾਰਮੈਲਿਟੀਜ਼ ਪੂਰੀਆਂ ਕਰਕੇ। ਉਹਦੇ ਲਈ ਅਸੀਂ ਡੋਰ ਸਟੈਪ ਡਿਲੀਵਰੀ, ਪੰਜਾਬ ਜਾਣਦਾ ਕਿ ਡੋਰ ਸਟੈਪ ਡਿਲੀਵਰੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੀ ਆ। ਪੰਜਾਬ ਜਾਣਦਾ ਕਿ ਸੇਵਾ ਕੇਂਦਰਾਂ ਦੇ ਅੰਦਰ ਕਿੰਨੀਆਂ ਐਪਲੀਕੇਸ਼ਨਾਂ ਆਉਂਦੀਆਂ ਨੇ, ਕਿੰਨੀਆਂ ਪ੍ਰੋਸੈਸ ਹੁੰਦੀਆਂ ਨੇ ਔਰ ਕਿੰਨਿਆਂ ਦੇ ਵਿਅਕਤੀਆਂ ਦੇ ਜਿਹੜੇ ਰੋਜ਼ਮਰਾ ਦੇ ਰੋਜ਼ਾਨਾ ਦੇ ਡਾਕੂਮੈਂਟੇਸ਼ਨ ਆ, ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ ਨੇ ਪੂਰੀਆਂ ਹੁੰਦੀਆਂ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲਗਾਤਾਰ ਮੈਂ ਸਮਝਦਾ ਜਿੱਥੇ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ, ਉੱਥੇ ਪੰਜਾਬ ਦੇ ਭੋਲੇ ਭਾਲੇ ਗਰੀਬ ਲੋਕਾਂ ਦੇ ਬੱਤੀ ਲੱਖ ਬੱਤੀ ਲੱਖ ਜਿਹੜੇ ਕਾਰਡ ਨੇਗੇ ਉਹ ਕੱਟੇ ਗਏ ਨੇਗੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ ਇਹ ਲੜਾਈ ਲੜਨੀ ਚਾਹੀਦੀ ਆ ਕਿ ਪੰਜਾਬ ਦੇ ਉਹ ਬੱਤੀ ਲੱਖ।